ਲਓ ਜੀ, ਇਹ ਬੁੱਢਾ ਭੋਰਾ ਤੇ ਵੀ ਸੰਗਤ ਆ ਗਈ। ਕਿਆ ਹਾਲ ਆ ਬਾਬਾ ਜੀ?
ਬਾਈ ਵਧੀਆ ਬਾਬਾ ਜੀ।
ਕਿਆ ਕਿਆ ਇਹਦੇ ਚ ਕਿਆ ਹੁਣ ਤੁਸੀਂ ਓਲੇ ਰੇਤਾ ਭਰ
ਰੇਤਾ ਜੀ, ਰੇਤਾ। ਤਿੰਨ ਟਰਾਲੇ ਲਿਆਏ ਆ ਜੀ। ਦੋ ਖਾਲੀ ਕਰਤੇ, ਤੀਆ ਖਾਲੀ ਕਰਨ ਲੱਗੇ ਆ ਜੀ।
ਤਿੰਨ ਟਰਾਲੇ ਅੱਛਾ ਅੱਛਾ।
ਇਹ ਬਾਈ ਜੀ ਦਾ ਟਰੈਕਟਰ ਹੈ ਇੱਧਰ।
ਹਾਂ ਚਲੋ, ਖਿੱਚ ਕੇ ਰੱਖੋ, ਆਹੀ ਟਾਈਮ ਆ ਸੰਭਾਲਣ ਦਾ, ਜਿਹਨੇ ਸੰਭਾਲ ਲਿਆ ਸੰਭਾਲ ਲਿਆ।
ਇਹ ਇੱਕ ਪਿੱਛੇ ਖੜਾ ਸਾਡਾ ਸੇਵਾਦਾਰ।
ਰਲ ਮਿਲ ਕੇ ਹੀ ਕੰਮ ਚੱਲਦਾ।
ਹਾਂ ਹਾਂ, ਮਿਲ ਕੇ ਕੰਮ ਚੱਲਦਾ ਵੀਰ।
ਇੱਧਰ ਰੱਖ ਬਾਈ, ਇੱਧਰ।
ਜਾਣਦੇ ਜਾਣਦੇ, ਠੀਕ ਹੈ, ਠੀਕ ਹੈ, ਠੀਕ ਹੈ।
ਸਤਿਨਾਮ ਵਾਹਿਗੁਰੂ। ਸੇਵਾਦਾਰਾਂ ਦੀ ਲੋੜ ਆ ਜੀ ਇੱਥੇ ਬਹੁਤ। ਵਾਹਿਗੁਰੂ। ਬਚਾ ਕੇ।
ਇੱਧਰ ਨੂੰ ਆਉਣ ਦੋ ਜੀ।
ਤਿਲਕਦਾ।
ਨਹੀਂ, ਥੈਲੇ ਕੇ ਤਿਲਕੂਗਾ।
ਉਹਨੂੰ ਕਹ ਇੱਥੇ ਨੂੰ ਆਉਣ ਦੇ, ਇੱਧਰ ਨੂੰ ਆਉਣ ਦੇ, ਇੱਧਰ ਨੂੰ।
ਥੈਲੇ ਦਾ ਟਾਇਰ ਦੀ ਇੱਧਰ ਨੂੰ ਰੱਖੋ ਜੀ।
ਵਾਹਿਗੁਰੂ ਸਤਿਨਾਮ।
ਤਿਲਕ ਜਾਣਾ ਕਿ ਉੱਥੇ ਜਾਣਾ? ਹਮਨੇ ਤਿਲਕ ਕੇ ਉੱਥੇ ਜਾਣਾ, ਹਮਨੇ ਉੱਥੇ ਜਾਣਾ ਤਿਲਕ ਕੇ। ਓ ਰੁਕ ਜਾਓ, ਤਿਲਕ ਕੇ ਉੱਥੇ ਜਾਊਂਗਾ।
ਆ ਗਿਆ ਹੁਣ ਤਾਂ, ਆ ਗਿਆ ਹੁਣ ਤਾਂ, ਆ ਗਿਆ ਯਾਰ।
ਆਉਣ ਦੋ, ਹੌਲੀ ਹੌਲੀ ਆਉਣ ਦੋ।
ਆ ਗਿਆ, ਆ ਗਿਆ, ਹੌਲੀ ਆਉਣ ਦੇ, ਹੌਲੀ ਹੌਲੀ ਆਉਣ ਦੇ, ਹੌਲੀ ਆਉਣ ਦੇ।
ਆਉਣ ਦੋ,
ਜਾ ਜਾ, ਖਿੱਚ ਲੈ, ਖਿੱਚ ਲੈ, ਖਿੱਚ ਲੈ।
ਆਉਣ ਦੋ ਇੱਧਰ ਨੂੰ।
ਲੰਘ ਗਿਆ, ਲੰਘ ਗਿਆ, ਲੰਘ ਗਿਆ।
ਚਲੋ ਚਲੋ ਚਲੋ।
ਟਰੈਕਟਰ ਦੇਖਿਓ, ਟਰੈਕਟਰ। ਜਿਹੜੇ ਕੱਲ ਛੱਡ ਕੇ ਗਏ ਤੇ ਜੀ ਸੀ ਬੈਗ ਆ ਉਹ ਸਾਹਮਣੇ, ਉਹ ਥੱਲੇ ਗਿਰ ਗਏ ਜੀ ਉਹ। ਤੇ ਉਹ ਤੋਂ ਬਾਅਦ ਆਹ ਸਾਈਡ ਬਹੁਤ ਵੱਧ ਗਿਆ ਕੰਮ, ਥੱਲੜੀ ਸਾਈਡ ਖਾਰ ਪੈ ਗਈ। ਪਹਿਲਾਂ ਇੱਕ ਵਾਰ ਅਸੀਂ ਆਹ ਟਰੈਕਟਰ ਤਾਰ ਦਈਏ ਜੀ, ਉਹਦੇ ਬਾਅਦ ਦੇਖਦੇ ਹਾਂ ਫਿਰ ਕਿਆ ਬਣਦਾ ਪ੍ਰੋਗਰਾਮ।